ਸਾਈਜ਼ ਹੁੰਦਾ ਹੈ ਸਾਢੇ ਤਿੰਨ ਫੁੱਟ ਬਾਈ ਸਾਢੇ ਛੇ ਫੁੱਟ ਲੰਬਾਈ ਹੈ। ਬਾਈ ਜੀ, ਚੌਦਾਂ ਗੇਜ ਦੀ ਚਾਦਰ ਹੈਗੀ, ਟਾਟਾ ਦੀ ਚਾਦਰ ਹੋਊਗੀ ਜੀ।
ਠੀਕ ਹੈ। ਟਾਟਾ ਦੀ ਚਾਦਰ ਹੈ ਜੀ ਚੌਦਾਂ ਗੇਜ ਦੀ, ਪੰਜ ਫੁੱਟ ਚੜਾਈ ਆ ਤੇ ਸਵਾ ਅੱਠ ਫੁੱਟ ਲੰਬਾਈ ਆ। ਠੀਕ ਹੈ, ਨਿਸ਼ਾਨ ਦੇ ਪੱਟੇ ਪਏ ਪਿਆ, ਬਾਕੀ ਟਾਇਰ ਜਮਾ ਨਵੇਂ ਆ ਐਮਆਰਐਫ ਦੇ।
ਇਹਦੇ ਚ ਪੂਰਾ ਹੈਵੀ ਹੈ, ਨਵੇਂ ਟਾਇਰ ਹੈ।
ਪੱਚੀ ਕੁਇੰਟਲ ਵਜਨ ਇਹਦੇ ਵਿੱਚ ਮਿੱਤਰੋ ਆਰਾਮ ਨਾਲ ਆਪਾਂ ਪਾ ਸਕਦੇ ਆ।
ਬ੍ਰੇਕ ਸਿਸਟਮ ਲੱਗਿਆ ਹੋਇਆ, ਇਹਦੇ ਸਰਵਾ ਲੱਗਿਆ ਹੋਇਆ ਬੈਕ ਸਾਈਡ ਤੇ।
ਠੀਕ ਹੈ, ਆਹ ਬ੍ਰੇਕਾਂ ਤੋਂ ਕੰਮ ਨਹੀਂ ਲੈਣਾ।
ਤੇ ਹਾਂ, ਬ੍ਰੇਕਾਂ ਤੋਂ ਕੰਮ ਨਹੀਂ ਲੈਣਾ, ਉਹਦੇ ਇੱਥੇ ਲੌਕ ਹੋ ਜਾਂਦੀ ਹੈ ਬ੍ਰੇਕ ਦੇ, ਬ੍ਰੇਕ ਨਹੀਂ ਲੱਗਣਗੇ ਹੁਣ।
ਠੀਕ ਹੈ, ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਪਾ ਸਕਦੇ ਆ ਮਿਸਤਰੀ ਜੀ?
ਵਜਨ ਇਹਦੇ ਚ ਅੱਠ ਕੁਇੰਟਲ ਪਾਉਣੇ ਜੀ ਇਹਦੇ ਚ ਅਸੀਂ।
ਠੀਕ ਹੈ, ਅੱਠ ਕੁਇੰਟਲ ਵਜਨ ਪਾ ਸਕਦੇ ਆ ਮਿੱਤਰੋ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਦੇ ਵਿੱਚ, ਤੇ ਪਿੱਛੇ ਤੋਂ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਵੀ ਆਪਾਂ ਮਿਸਤਰੀ ਸੁਖਵਿੰਦਰ ਸਿੰਘ ਜੀ ਕੋਲ ਪਹੁੰਚ ਗਏ ਤੇ ਮਿਸਤਰੀ ਜੀ ਆਪਣੇ ਨਾਲ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਵਾਗਤ ਆ ਪੇਜ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਤੁਹਾਡੇ ਪੇਜ ਤੇ ਸਵਾਗਤ ਹੈ।
ਜਿਵੇਂ ਮਿਲਟਰੀ ਦੀਆਂ ਜੀਪਾਂ ਮਸ਼ਹੂਰ ਆ ਤੇ ਉਵੇਂ ਤਲਵੰਡੀ 'ਚ ਇਹ ਮਿਸਤਰੀ ਦੀਆਂ ਮਿੱਤਰੋ ਟਰਾਲੀਆਂ ਮਸ਼ਹੂਰ ਆ, ਮਿਲਟਰੀ ਵਾਲੀਆਂ ਟਰਾਲੀਆਂ ਜਿਹਨਾਂ ਨੂੰ ਆਪਾਂ ਕਹਿ ਦਈਏ ਹਨਾ, ਮਿਲਟਰੀ ਵਾਲੀਆਂ ਟਰਾਲੀਆਂ ਵੱਜਦੀਆਂ ਨਾ ਮਿਸਤਰੀ ਇਹ।
ਹਾਂਜੀ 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 ਮਿਲਟਰੀ ਹਾਂਜੀ
ਤੇ ਵੀਰ ਤਿਆਰ ਕਰਦਾ ਬਾਹਲੀ ਰੀਝ ਨਾਲ। ਹੁਣ ਆਪਾਂ ਵੱਡੀ ਟਰਾਲੀ ਮਿਸਤਰੀ ਜੀ ਬਾਅਦ ਚੋਂ ਦਿਖਾਉਣੇ ਆ, ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰਦੇ ਆ ਜਿਹੜੀ ਇਹ ਤੋਂ ਛੋਟੀ ਆ।
ਹਾਂਜੀ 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 ਇਹਦਾ ਆਰਮੀ ਦਾ ਜਿਹੜਾ ਸਟੈਂਡਰਡ ਸਾਈਜ਼ ਹੁੰਦਾ ਨਾ ਜੀ, ਉਹ ਸਾਈਜ਼ ਇਹਦਾ ਆਰਮੀ ਵਾਲਾ।
ਇਹਦਾ ਸਾਈਜ਼ ਕੀ ਹੈ ਟਰਾਲੀ ਦਾ? ਠੀਕ ਹੈ, ਜਿਹੜੇ ਸਾਈਜ਼ 'ਚ ਮਤਲਬ ਆਰਮੀ ਟਰਾਲੀਆਂ ਬਣਾਉਂਦੀ ਆ ਉਹ ਸਾਈਜ਼ ਹੈ ਇਹਦਾ
ਹਾਂ, ਜਿਹੜਾ ਜੈਨੂਇਨ ਸਾਈਜ਼ ਹੁੰਦਾ ਇਹ ਸਾਢੇ ਤਿੰਨ ਫੁੱਟ ਬਾਈ ਸਾਢੇ ਛੇ ਫੁੱਟ ਲੰਬਾਈ ਹੈ ਜੀ।
ਸਾਢੇ ਤਿੰਨ ਫੁੱਟ ਬਾਈ ਸਾਢੇ ਛੇ ਫੁੱਟ।
ਹਾਂਜੀ ਹਾਂਜੀ
ਕੈਮਰਾ ਮਾਰਦੀ ਤੇ ਬਾਕੀ ਮਿਸਤਰੀ ਬਾਹਲੀ ਰੀਝ ਲਾਉਂਦਾ ਮਿੱਤਰੋ ਟਰਾਲੀ ਤੇ। ਲੋਕੇਸ਼ਨ ਹੈਗੀ ਆ ਤਲਵੰਡੀ ਸਾਬੋ। ਤੇ ਜਿਵੇਂ ਇਹਦੇ 'ਚ ਆਪਾਂ ਮਟੀਰੀਅਲ ਜਿਹੜਾ ਯੂਜ਼ ਕਰਦੇ ਆ, ਚਾਦਰ ਕਿੰਨੇ ਗੇਜ ਦੀ ਲੱਗੀ ਪਈ ਹੈ ਜੀ?
ਚਾਦਰ ਬਾਈ ਜੀ ਚੌਦਾਂ ਗੇਜ ਦੀ ਚਾਦਰ ਹੈਗੀ, ਟਾਟਾ ਦੀ ਚਾਦਰ ਹੋਊਗੀ ਜੀ।
ਠੀਕ ਹੈ, ਟਾਟਾ ਦੀ ਚਾਦਰ ਹੈ ਜੀ ਚੌਦਾਂ ਗੇਜ ਦੀ। ਤੇ ਇਹ ਚਾਦਰ ਦੇ ਵਿੱਚ ਇੱਕ ਹੋਰ ਖੂਬੀ ਆ ਜਿਹੜੀ ਆ ਉੱਪਰ ਆ, ਨਹੀਂ ਜ਼ਿਆਦਾਤਰ ਦੇਖਦੇ ਆ ਵਿੱਚ ਜਾਂ ਚੌਰਸ ਐਂਗਲ ਲੱਗੀ ਹੁੰਦੀ ਆ, ਇਹ ਇੱਕ ਹੀ ਪੀਸ ਆ, ਇੱਕ ਪੀਸ ਹੀ ਐਂਗਲ ਦੇ ਹਿਸਾਬ ਨਾਲ ਮੋੜਿਆ ਵਾ ਉਵੇਂ, ਜਿਹਦੇ ਨਾਲ ਜੰਗਾਲ ਦਾ ਖਤਰਾ ਬਹੁਤ ਘੱਟ ਜਾਂਦਾ, ਟਰਾਲੀ ਦੀ ਲਾਈਫ ਵੱਧ ਜਾਂਦੀ ਆ।
ਹਾਂਜੀ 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 ਇਹ ਇੱਕ ਪੀਸ ਹੀ ਮੁੜਿਆ ਹੋਇਆ ਜੀ ਸਾਰਾ। ਹਾਂ ਹਾਂਜੀ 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 ਪਾਈਪ ਦੇ ਹਿਸਾਬ ਨਾਲ ਮੁੜਿਆ ਹੋਇਆ ਜੀ। ਬਹੁਤ ਫਰਕ ਪੈ ਜਾਂਦਾ ਜੀ। ਹਾਂ, ਬਾਕੀ ਜੇ ਜੋੜ ਆ, ਜੋੜ ਦੇ ਵਿੱਚ ਜਰ ਪੈਣੀ ਸ਼ੁਰੂ ਹੋ ਜਾਂਦੀ ਹੈ, ਉਹ ਕੁਝ ਸਮੇਂ ਬਾਅਦ ਉਹ ਚਾਦਰ ਗਲ ਜਾਂਦੀ ਹੈ ਉੱਥੋਂ।
ਠੀਕ ਹੈ,
ਇਹਦੇ 'ਚ ਉਹ ਸਮੱਸਿਆ ਨਹੀਂ ਆਉਂਦੀ ਹੈਗੀ।
ਸਹੀ ਗੱਲ ਹੈ, ਉਹ ਸਮੱਸਿਆ ਨਹੀਂ ਆਉਂਦੀ ਮਿੱਤਰੋ। ਜਿਵੇਂ ਕਿ ਇੱਥੇ ਪਾਣੀ ਪੂਣੀ ਖੜੂਗਾ ਫੇਰ ਜੰਗਾਲ ਲੱਗੂ, ਤੇ ਹੁਣ ਇਹ ਜਮਾਂ ਪਲੇਨ ਹੀ ਆ।
ਹਾਂਜੀ, ਉਹ ਨਹੀਂ ਹੈਗੀ। ਹਾਂ ਹਾਂ, ਉਹ ਬਿਲਕੁਲ। ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਨਾ ਸੋਹਣੀ ਲੱਗਦੀ ਹੈ ਟਰਾਲੀ, ਜਿਵੇਂ ਮਰਜ਼ੀ ਆ ਹੁਣ ਹੱਥ ਫੇਰੀ ਜਾਂਦੇ ਆ, ਕੋਈ ਰੜਕ ਨਹੀਂ।
ਹਾਂਜੀ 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 ਹਾਂਜੀ
ਤੇ ਉਦੋਂ ਬਾਅਦ ਦੇ ਵਿੱਚ ਹੁਣ ਜੇ ਆਪਾਂ ਇੱਥੋਂ ਲੱਗੀ ਟਰਾਲੀ ਦੀ ਹੁੱਕ ਤੋਂ, ਇਹ ਚੀਜ਼ਾਂ ਆਪਾਂ ਸਾਰੀਆਂ ਆਪ ਹੀ ਬਣਾਉਣਾ।
ਹਾਂਜੀ ਹਾਂਜੀ
ਜਿਵੇਂ ਹੁਣ ਬੰਦੇ ਨੇ ਇਹ ਗੱਡੀ ਮਗਰ ਪਾ ਲਈ, ਜਿਵੇਂ ਵਜਨ ਲੱਦਿਆ ਵਾ, ਬੰਦੇ ਨੂੰ ਹੁੰਦਾ ਵੀ ਜੇ ਆਪਾਂ ਬ੍ਰੇਕ ਮਾਰੇ ਮੂਹਰੇ ਝਟਕਾ ਨਾ ਪਵੇ, ਉਹਦੀ ਖਾਤਰ ਇਹਦੇ ਬ੍ਰੇਕ ਸਿਸਟਮ ਲੱਗਿਆ ਵਾ ਜੀ।
ਹਾਂਜੀ ਇਹ ਆਪ ਤਿਆਰ ਕਰੀ। ਹਾਂਜੀ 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 ਹਾਂ ਹਾਂ, ਉਹ ਝਟਕਾ ਨਹੀਂ ਵੱਜਦਾ। ਹਾਂ, ਬ੍ਰੇਕ ਸਿਸਟਮ ਲੱਗਿਆ ਹੋਇਆ, ਇਹਦੇ ਸਰਵਾ ਲੱਗਿਆ ਹੋਇਆ ਬੈਕ ਸਾਈਡ ਤੇ।
ਠੀਕ ਹੈ, ਆਹ ਸਰਬਾ ਲੱਗਿਆ ਵਾ।
ਤੇ ਹਾਂਜੀ ਹਾਂਜੀ ਪ੍ਰੈਸ਼ਰ ਵਾਲੇ ਬ੍ਰੇਕ ਹੁੰਦੇ ਚੇਅਰ ਵਾਲੇ।
ਠੀਕ ਹੈ, pressure brake, power brake, power brake ਨੇ।
ਹਾਂਜੀ ਹਾਂਜੀ power brake ਆ ਜੀ। ਹਾਂਜੀ, ਕਮਾਣੀ ਵਾਲਾ ਹਿੱਸਾ ਲੱਗਿਆ ਹੋਇਆ ਜੀ।
ਕਮਾਣੀ ਵਾਲਾ ਹਿੱਸਾ ਲੱਗਿਆ ਵਾ ਜੀ, ਕਮਾਣੀ ਵਾਲਾ ਹਿੱਸਾ ਲੱਗਿਆ ਵਾ। ਬਾਕੀ ਥੱਲੇ ਇੱਕ ਵਾਰੀ ਕੈਮਰਾ ਮਾਰਦੀ, ਜਿਵੇਂ ਕਹੀਏ ਜਦੋਂ ਵਜਨ ਪਾਇਆ ਵਾ ਟਰਾਲੀ ਨੂੰ ਇੱਕਦਮ ਝਟਕਾ ਵੀ ਨਹੀਂ ਲੱਗਦਾ।
ਉਹ ਬਿਲਕੁਲ ਨਹੀਂ ਪਤਾ ਲੱਗਦਾ ਝਟਕੇ ਨੂੰ, ਕਿੰਨੀ ਮਰਜ਼ੀ ਸਪੀਡ ਤੇ ਗੱਡੀ ਜਾਈ ਜਾਵੇ, ਬਿਲਕੁਲ ਝਟਕਾ ਨਹੀਂ ਮਾਰਦੀ ਗੱਡੀ।
ਜੇ ਵਜਨ ਪਾ ਕੇ ਬੰਦਾ ਡੱਕਰੀ ਵੀ ਜਾਂਦਾ ਗੱਡੀ ਮਗਰ ਪਾ ਕੇ, ਠੀਕ ਹੈ, ਜੇ ਝਟਕਾ ਲੱਗੂ ਤੋਂ ਬਾਅਦ ਦੇ ਵਿੱਚ ਹੀ ਡੈਮੇਜ ਹੁੰਦੀ ਹੈ ਚੀਜ਼, ਉਹ ਚੀਜ਼ ਵੀ ਖਤਮ ਆ।
ਹੂੰ ਹਾਂਜੀ ਹਾਂਜੀ ਡੈਮੇਜ ਹੁੰਦੀ ਹੈ ਜੀ, ਉਹ ਖਤਮ ਹੈ ਜੀ ਬਾਈ।
ਤੇ ਬਾਕੀ ਜਿਵੇਂ ਆਹ ਪੱਤੀ ਜੀ ਹੈ, ਇਹ ਕਾਹਦੀ ਖਾਤਰ ਆ? ਇਹ ਅਸੀਂ ਪਹਿਲਾਂ ਲੌਂਕਦੀ ਦੇਖੀ, ਮੁੜ ਕੇ ਇੱਥੇ ਫਸਾ ਕੇ ਤੁਰ ਗਏ।
ਇਹ ਬਾਈ ਜੀ
ਇਹਦੇ ਬਾਰੇ ਪਾਇਓ ਚਾਨਣਾ।
ਇਹ ਬਾਈ ਜੀ, ਇਹ ਆਪਾਂ ਅਗਰ ਬ੍ਰੇਕਾਂ ਤੋਂ ਨਹੀਂ ਕੰਮ ਲੈਣਾ, ਜਿਵੇਂ ਟਰੈਕਟਰ ਮਗਰ ਪਾਣ ਲਾਏ ਨੇ ਆਪਾਂ ਗੱਡੀ, ਹਾਂ ਬ੍ਰੇਕਾਂ ਤੋਂ ਕੰਮ ਨਹੀਂ ਲੈਣਾ, ਉਦੋਂ ਇੱਥੇ ਲੌਕ ਹੋ ਜਾਂਦੀ ਹੈ ਬ੍ਰੇਕ ਦੇ, ਬ੍ਰੇਕ ਨਹੀਂ ਲੱਗਣਗੇ ਹੁਣ।
ਹਾਂ, ਬ੍ਰੇਕਾਂ ਤੋਂ ਕੰਮ ਨਹੀਂ ਲੈਣਾ। ਠੀਕ ਹੈ। ਆਹ ਚੀਜ਼ ਜਿਵੇਂ ਆਹ ਇਧਰੋਂ ਆਹ ਨਟ ਲੱਗਿਆ ਵਾ, ਇੱਥੋਂ ਲੌਕ ਹੋ ਗਈ।
ਹਾਂ ਇਹ ਹਾਂ ਇਹ ਹਾਂ ਇਹ ਲੌਕ ਹੋ ਗਈ, ਇਹ ਬ੍ਰੇਕ।
ਜਿਵੇਂ ਇਧਰੋਂ ਜੇ ਬੰਦੇ ਨੇ ਘਰੇ ਵੀ ਮੰਨ ਲਾ ਵੀ ਅੱਗੇ ਪਿੱਛੇ ਕਰਨੀ ਆ, ਇੱਥੋਂ ਜ਼ਿਆਦਾਤਰ ਬੰਦਾ ਫੜਦਾ, ਮੋੜਨ ਲੱਗਿਆ, ਆਹ ਵਿੱਚ ਲੌਕ ਫਸਾ ਦਿਓ ਤੇ ਇਹ ਲੌਕ ਹੋ ਗਏ, ਬ੍ਰੇਕ ਬ੍ਰੇਕ ਨਹੀਂ ਲੱਗਦੇ।
ਹਾਂ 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 ਹਾਂਜੀ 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 ਉਹਦੇ ਨਾਲ ਬ੍ਰੇਕ ਨਹੀਂ ਲੱਗਦੇ ਇਹਦੇ ਨਾਲ, ਲੌਕ ਹੋ ਗਏ ਬ੍ਰੇਕ ਇੱਥੇ। ਹੂੰ ਹੁਣ ਬ੍ਰੇਕਾਂ ਦਾ ਕੋਈ ਫੰਕਸ਼ਨ ਕੱਟਿਆ ਗਿਆ ਸਾਰਾ।
ਤੇ ਜਦੋਂ ਇਹਨੂੰ ਤੁਸੀਂ ਬਾਹਰ ਕੱਢ ਲਿਆ ਤੇ ਇਹ ਹੁਣ ਬ੍ਰੇਕ ਸਿਸਟਮ ਕੰਮ ਫਿਰ ਮਿਸਤਰੀ ਐਂ ਕਰਦਾ, ਇੱਥੋਂ ਹੁੱਕ ਗਈ ਅੰਦਰ, ਆਹ ਸਪਰਿੰਗ ਨੇ ਸਿੱਧਾ ਇੱਧਰ ਸਰਬਾ ਲੱਗਿਆ ਵਾ, ਸਰਬੇ ਨੂੰ ਝਟਕਾ ਦੇਣਾ, ਉਸ ਤੋਂ ਬਾਅਦ ਦੇ ਵਿੱਚ ਉੱਧਰ ਬ੍ਰੇਕ ਲੱਗ ਜਾਣੇ ਆ ਪ੍ਰੈਸ਼ਰ ਨਾਲ, ਉਸ ਤੋਂ ਬਾਅਦ ਚ ਬ੍ਰੇਕ ਲੱਗ ਜਾਣੇ ਆ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂ, ਉਹ ਪ੍ਰੈਸ਼ਰ ਆ ਗਿਆ। ਹਾਂਜੀ ਹਾਂਜੀ ਪ੍ਰੈਸ਼ਰ ਆ ਗਿਆ।
ਬਾਕੀ ਆ ਹੈਵੀ ਡੰਗਾਂ ਡੂੰਗਾਂ ਲੱਗੀਆਂ ਵਾਂਗਾਂ।
ਹਾਂਜੀ ਪੂਰੀਆਂ ਵਧੀਆ।
ਤੇ ਇਹਦੇ ਚ ਹੁਣ ਆਪਾਂ ਜੇ ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਪਾ ਸਕਦੇ ਆ ਮਿਸਤਰੀ?
ਹਾਂਜੀ ਵਜਨ ਇਹਦੇ ਚ ਅੱਠ ਕੁਇੰਟਲ ਪਾਉਣੇ ਜੀ ਇਹਦੇ ਚ ਅਸੀਂ।
ਠੀਕ ਹੈ, ਅੱਠ ਕੁਇੰਟਲ ਵਜਨ ਪਾ ਸਕਦੇ ਆ ਮਿੱਤਰੋ।
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਕਹਦੀ ਅਸੈਸਰੀ ਸਾਰੀ ਲਾਤੀ, ਜਿਵੇਂ ਉਧਰਲੀ ਸਾਈਡ ਤਾਂ ਢੋਲੀ ਲੱਗਦੀ ਹੈ, ਮਤਲਬ ਦਾ ਵਿੱਚ ਪਾਉਣ ਵਾਲੀ ਰਹਿੰਦੀ ਆ।
ਹਾਂਜੀ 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 ਉਧਰ ਹਾਂਜੀ ਹਾਂਜੀ ਜੈਰੀਕੇਨ ਆ ਜਾਂਦਾ, ਇਹ ਟੂਲ ਬਾਕਸ ਆ ਗਿਆ।
ਆਹ ਆਪਣਾ ਟੂਲ ਬਾਕਸ ਆ ਗਿਆ ਹਨਾ, ਇਹ ਹੈਗਾ ਜੀ ਟੂਲ ਬਾਕਸ, ਤੇ ਐਂ ਖੁੱਲੂ ਹੈ ਖਿੱਚ ਕੇ ਜੇ।
ਹਾਂਜੀ ਹਾਂਜੀ
ਇਹ ਟੂਲ ਬਾਕਸ ਆ ਗਿਆ ਜੀ। ਤੇ ਬਾਕੀ ਆ ਡਾਲੇ ਡੁੱਲੇ ਆ ਗਏ, ਸਪੇਸ ਬਹੁਤ ਆ ਬਾਕੀ ਆ ਟੂਲ ਬਾਕਸ 'ਚ ਵੀ।
ਹੂੰ
ਇਹ ਜਿਵੇਂ ਕੋਈ ਕਿਸਾਨ ਵੀਰ ਆ ਜਿਹਦਾ ਸਬਜ਼ੀ ਸੁਬਜੀ ਦਾ ਕੰਮ ਆ, ਉਹਦੇ ਵਾਸਤੇ ਚੰਗੀ ਆ।
ਹਾਂਜੀ ਹਾਂਜੀ ਉਹਦੇ ਵਾਸਤੇ ਬਹੁਤ ਬਹੁਤ ਬਿਹਤਰ ਹੈ।
ਜਿਵੇਂ ਸਵੇਰੇ ਗੱਡੀ ਮਗਰ ਬੰਦੇ ਨੇ ਆਪਦੀਆਂ ਸਬਜ਼ੀ ਭਾਜੀ ਲੈ ਕੇ ਜਾਣੀ ਆ ਮੰਡੀ ਮੁੰਡੀ 'ਚ, ਉੱਥੇ ਪੂਰੀ ਲਾਹੇਵੰਦ ਆ।
ਹਾਂਜੀ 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 ਪੂਰੀ
ਜੇ ਕੋਈ ਜ਼ਿਮੀਂਦਾਰ ਭਰਾ ਨੇ ਆਪਣੇ ਨੇ ਰੇਹ ਰੂ ਲੈ ਕੇ ਜਾਣੀ ਆ, ਜਿਵੇਂ ਹੁਣ ਡੀਏਪੀ ਯੂਰੀਆ ਦਾ ਟਾਈਮ ਚੱਲ ਪਿਆ ਹਨਾ, ਉਹ ਜਿਵੇਂ ਮਰਜ਼ੀ ਲੈ ਜਾਓ।
ਉਹ ਪੂਰੀ ਲਾਹੇਵੰਦ ਹੈ। ਹਾਂਜੀ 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 ਹਾਂਜੀ
ਵੱਡੀ ਟਰਾਲੀ ਦਾ ਜਿਵੇਂ ਕਹਿੰਦੇ ਇਹ ਕੰਮ ਨਿਬੜ ਹੀ ਜਾਂਦਾ ਜਮਾ, ਵੱਡੀ ਟਰਾਲੀ ਜਿੰਨਾ ਕੰਮ ਹੀ ਦੇਈ ਜਾਂਦੀ ਆ ਮਿਸਤਰੀ ਜੀ।
ਵੱਡੀ ਟਰਾਲੀ ਦਾ ਕੰਮ ਨਿਬੜ ਜਾਣਾ। ਹਾਂਜੀ ਹਾਂਜੀ ਪੂਰਾ ਪੂਰਾ ਕੰਮ।
ਤੇ ਇਹ ਹੁਣ ਇਹਦਾ ਸਿਹਤ ਤਾਂ ਤੁਹਾਨੂੰ ਦੱਸ ਹੀ ਦਿੱਤਾ। ਇਹ ਹੁਣ ਕਿੰਨੇ ਰੇਟ 'ਚ ਤਿਆਰ ਹੋਈ ਆ?
ਇਹ ਪਝੱਤਰ ਹਜ਼ਾਰ ਰੁਪਏ 'ਚ ਜੀ।
ਪਝੱਤਰ ਹਜ਼ਾਰ ਰੁਪਏ ਦੇ ਵਿੱਚ ਇਹ ਟਰਾਲੀ ਮਿੱਤਰੋ ਤਿਆਰ ਹੋਈ ਵੀ ਆ ਤੇ ਤੁਹਾਨੂੰ ਮਿਲ ਜੂ।
ਹਾਂਜੀ ਹਾਂਜੀ
ਤੇ ਲੋਕੇਸ਼ਨ ਆਪਣੀ ਕਿੱਥੇ ਹੈ ਜੀ ਆਪਣੀ?
ਹਾਂਜੀ ਲੋਕੇਸ਼ਨ ਹੈਗਾ ਜੀ ਆਪਣਾ ਰਾਮਾ ਰੋਡ, ਤਲਵੰਡੀ ਸਾਬੋ ਜੀ, ਦਮਦਮਾ ਸਾਹਿਬ।
ਰਾਮਾ ਰੋਡ, ਤਲਵੰਡੀ ਸਾਬੋ।
ਹਾਂਜੀ ਹਾਂਜੀ
ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੀ ਵੱਡੀ ਭੈਣ ਦੀ, ਤੇ ਆਹ ਥੋੜਾ ਜਿਹਾ ਹੈਵੀ ਬਣੀ ਪਿਆ ਹਨਾ ਸਾਰਾ ਕੁਝ ਜੀ ਆਪਾਂ ਦੇਖੀਏ ਬਣਤਰੀ।
ਹਾਂਜੀ ਹਾਂਜੀ ਇਹਦਾ ਸਾਈਜ਼ ਹੈਗਾ ਜੀ ਆਪਣਾ ਪੰਜ ਫੁੱਟ ਚੌੜਾਈ ਹੈ ਇਹਦੀ ਤੇ ਸਵਾ ਅੱਠ ਇਹਦੀ ਲੰਬਾਈ ਹੈਗੀ ਹੈ।
ਇਹਦਾ ਸਾਈਜ਼ ਕੀ ਆ ਪਹਿਲਾਂ ਮਿਸਤਰੀ? ਠੀਕ ਹੈ, ਪੰਜ ਫੁੱਟ ਚੜਾਈ ਆ ਤੇ ਸਵਾ ਅੱਠ ਫੁੱਟ ਲੰਬਾਈ ਆ।
ਹਾਂਜੀ ਹਾਂਜੀ ਇਹ ਮਤਲਬ ਨਾਲੇ ਤਾਂ ਘਰੇਲੂ ਕੰਮ ਵਾਸਤੇ ਹੈ, ਕਿਸੇ ਸ਼ੌਂਕੀਆਂ ਬੰਦੇ ਨੇ ਬਣਾਈ ਹੈ ਇਹ, ਮਤਲਬ ਘੋੜਿਆਂ ਵਾਸਤੇ ਅਸਲੀਅਤ ਵੀ ਆਪਦਾ ਦੋ ਜਾਨਵਰ ਵੀ ਆਪਾਂ, ਹਾਂ ਹਾਂ ਇਹ ਜਾਨਵਰ ਵੀ ਆਪਦਾ ਦੋ ਜਾਨਵਰ ਆਪਦਾ ਵਧੀਆ ਲਿਜਾ ਸਕਦਾ ਇਹਦੇ ਵਿੱਚ।
ਤੇ ਠੀਕ ਹੈ, ਘੋੜਿਆਂ ਵਾਸਤੇ ਜਿਹੜਾ ਆਹ ਬੈੱਡ ਆ, ਇਹ ਦੱਸੀ ਜਾਂਦਾ ਵੀ ਏਡੇ ਤੇ ਘੋੜਾ ਚੜੂ ਇਹ ਤੋਂ ਬਾਅਦ ਚ ਹੈਂ, ਵਧੀਆ ਲਿਜਾ ਸਕਦਾ। ਤੇ ਉਹਦੇ ਨਾਲੋਂ ਹੈਵੀ ਬਣੀ ਵੀ ਆ, ਉਹਦੇ ਨਾਲੋਂ ਹੈਵੀ ਬਣੀ ਵੀ ਆ।
ਹਾਂਜੀ ਹਾਂਜੀ ਇਹ ਹੈਵੀ ਹੈ ਉਹਦੇ ਵਿੱਚ।
ਜਿਵੇਂ ਆਹ ਮਜ਼ਬੂਤੀ ਦੇਖੋ, ਤੇ ਜਿਵੇਂ ਉਹਦੇ 'ਚ ਆਪਣਾ ਬ੍ਰੇਕ ਸਿਸਟਮ ਲੱਗਿਆ ਵਾ ਸੇਮ ਚੀਜ਼ ਆ।
ਹਾਂਜੀ ਉਹ ਵੀ ਬਾਕੀ ਸੇਮ ਹੀ ਹੈ ਸਿਸਟਮ ਉਹਦੇ ਚ, ਬ੍ਰੇਕਾਂ ਸਿਸਟਮ ਉਹੀ ਹੈਗਾ।
ਜਿਵੇਂ ਇੱਕ ਗੱਲ ਸੱਚ, ਉਹ ਟਰਾਲੀ ਦੇ ਵਿੱਚ ਆਪਣੀ ਰਹਿ ਗਈ, ਵਜਨ ਕਿੰਨਾ ਟਰਾਲੀ ਦਾ ਟੋਟਲ ਆਪਾਂ ਜੇ ਕਰੀਏ?
ਉਹ ਵਜਨ ਹੈਗਾ ਵਾ ਸਾਢੇ ਤਿੰਨ ਕੁਇੰਟਲ ਤੋਂ ਚਾਰ ਕੁਇੰਟਲ ਦੇ ਵਿੱਚ ਵਿੱਚ ਵੇਟ ਹੁੰਦਾ।
ਸਾਢੇ ਤਿੰਨ ਤੋਂ ਚਾਰ ਕੁਇੰਟਲ ਦੇ ਵਿੱਚ ਵਜਨ ਟਰਾਲੀ ਦਾ ਉਹਦਾ ਹੈਗਾ ਮਿੱਤਰੋ।
ਹਾਂਜੀ
ਤੇ ਇਹਦੇ ਵਿੱਚ ਵੀ ਇਹਦੇ ਬਾਰੇ ਹੁਣ ਤੁਹਾਨੂੰ ਜਿਵੇਂ ਦੱਸ ਹੀ ਦਿੱਤਾ ਵੀ ਇਹਦਾ ਹੁੱਕੀ ਆ, ਇਹ ਲੌਕ ਵਾਲਾ ਆ ਗਿਆ, ਆਹ ਬ੍ਰੇਕ ਸਿਸਟਮ ਸਰਬਾ ਇਹਦੇ ਥੱਲੇ ਆ ਗਿਆ, ਇਹਦੇ ਟੂਲ ਬਾਕਸ ਫਰੰਟ ਤੇ ਆ ਗਿਆ।
ਹਾਂਜੀ ਆਹ ਦਾ ਸਿਸਟਮ ਉਹੀ ਆ ਗਿਆ। ਹਾਂਜੀ ਹਾਂਜੀ ਇਹਦੇ ਫਰੰਟ ਤੇ ਆ ਗਿਆ ਜੀ।
ਤੇ ਬਾਕੀ ਇਹ ਕੀ ਹੈ ਵੀਰ ਨੇ ਕਿਸੇ ਨੇ ਡੀਜ਼ਲ ਡਾਜ਼ਲ ਨਾਲ ਲੈ ਕੇ ਜਾਣਾ, ਉਹਦੀ ਖਾਤਰ ਕੇਨ ਦੀ ਸੁਵਿਧਾ ਵੀ ਨਾਲ ਹੀ ਹੈਗੀ।
ਕੇਨ ਦੀ ਸੁਵਿਧਾ ਵੀ ਹੈਗੀ ਹੈ ਨਾਲ, ਹਾਂਜੀ।
ਇਹ ਵੀ ਇਹਦੇ ਹੁਣ ਕਿਹੜੀ ਚਾਦਰ ਯੂਜ਼ ਹੋਈ ਵੀ ਹੈ, ਕਿਹੜੀ ਗੇਜ?
ਇਹ ਚਾਦਰ ਚੌਦਾਂ ਗੇਜ ਲੱਗੀ ਹੋਈ ਹੈ ਇਹਦੇ ਜੀ।
ਦੋਨਾਂ ਟਰਾਲੀਆਂ ਦੇ ਸੇਮ ਹੀ ਆ, ਮਤਲਬ ਸਾਈਜ਼ ਦਾ ਫਰਕ ਆ।
ਹਾਂਜੀ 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 ਹਾਂ, ਸਾਈਜ਼ ਦਾ ਫਰਕ ਹੈ ਜੀ।
ਠੀਕ ਹੈ,
ਤੇ ਇਹਦੀ ਕੰਪੈਸਿਟੀ ਇਹਦੀ ਜ਼ਿਆਦਾ ਹੈਗੀ ਹੈ। ਇਹਦੇ 'ਚ ਜਿਹੜੇ ਮਤਲਬ ਪਟੇ ਵਗੈਰੇ ਪਾਏ ਹੋਏ ਆ, ਉਹ ਹੈਵੀ ਪਾਏ ਹੋਏ ਹੈਗੇ ਆ ਵੀ।
ਠੀਕ ਹੈ, ਇਹਦੇ ਚ ਉਹਦੇ ਨਾਲੋਂ ਹੈਵੀ ਆ ਪੱਟੇ।
ਹਾਂ, ਉਹਦੇ ਨਾਲੋਂ ਹੈਵੀ ਹੈ। ਇਹ ਨਿਸ਼ਾਨ ਦੇ ਪਟੇ ਪਾਏ ਹੋਏ ਆ ਇਹਦੇ 'ਚ,
ਠੀਕ ਹੈ, ਨਿਸ਼ਾਨ ਦੇ ਪੱਟੇ ਪਏ ਪਿਆ, ਬਾਕੀ ਟਾਇਰ ਜਮਾਂ ਨਵੇਂ ਆ ਐਮ ਆਰ ਐਫ ਦੇ।
ਪੂਰਾ ਹੈਵੀ ਹੈ, ਨਵੇਂ ਟਾਇਰ ਹੈ ਇਹਦੇ।
ਤੇ ਇਹਦੀ ਕਪੈਸਿਟੀ ਕਿੰਨੀ ਆ ਜੀ?
ਇਹਦੇ 'ਚ ਆਪਾਂ ਕੰਪੈਸਿਟੀ ਇਹਦੀ ਜੇ ਤਕਰੀਬਨ ਆਪਾਂ ਪੱਚੀ ਕੁਇੰਟਲ ਵਜਨ ਆਰਾਮ ਨਾਲ ਪਾ ਸਕਦੇ ਹਾਂ ਇਹ 'ਚ,
ਠੀਕ ਹੈ, ਪੱਚੀ ਕੁਇੰਟਲ ਵਜਨ ਇਹਦੇ ਵਿੱਚ ਮਿੱਤਰੋ ਆਰਾਮ ਨਾਲ ਆਪਾਂ ਪਾ ਸਕਦੇ ਆ।
ਜ਼ਿਆਦਾ ਵੀ ਕਰ ਸਕਦੇ, ਕੋਈ ਚੱਕਰ ਨਹੀਂ। ਇਹਨੂੰ ਇਹ ਡੋਲਣ ਵਾਲਾ ਮਤਲਬ ਹੀ ਨਹੀਂ ਹੈਗਾ ਇਹਨੂੰ।
ਠੀਕ ਹੈ, ਇਹ ਪੂਰੀ ਫੁੱਲ ਹੈਵੀ ਬਣੀ ਵੀ ਆ ਮਿੱਤਰੋ ਟਰਾਲੀ।
ਹਾਂ, ਫੁੱਲ ਫੁੱਲ ਹੈਵੀ ਬਣੀ ਹੋਈ ਹੈ।
ਤੇ ਬਾਕੀ ਮਿਸਤਰੀ ਦਾ ਨੰਬਰ ਸਕਰੀਨ ਤੇ ਵੀ ਚਲੀ ਜਾਂਦਾ, ਇੱਥੇ ਵੀ ਇੱਕ ਵਾਰੀ ਮਾਰ ਹੀ ਦੇਈ camera. Guru Nanak steel agri works, ਇਹ ਮਿਸਤਰੀ ਸੁਖਵਿੰਦਰ ਸਿੰਘ ਜੀ ਨੇ ਆਪਣੇ ਨਾਲ ਮਿੱਤਰੋ ਜੁੜੇ ਹੋਏ। ਤੇ ਇਹ ਟਰਾਲੀ ਦਾ ਵਜਨ ਕਿੰਨਾ ਹੋਊ ਜੀ ਟੋਟਲ ਵਜਨ ਇਹਦਾ ਆਪਦਾ?
ਇਹਦਾ ਆਪ ਦਾ ਵਜਨ ਤਕਰੀਬਨ ਪੰਜ ਕੁਇੰਟਲ ਦੇ ਲਗਭਗ ਹੋਊਗਾ ਜੀ।
ਪੰਜ ਕੁਇੰਟਲ ਦੇ ਲਗਭਗ ਵਜਨ ਹੋਊ। ਕਿੰਨੇ ਕੁ ਪੈਸਿਆਂ 'ਚ ਮਿਸਤਰੀ ਤਿਆਰ ਹੋਊਗੀ ਟਰਾਲੀ?
ਇਹ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ। ਹਾਂਜੀ ਹਾਂਜੀ ਹਾਂਜੀ
ਇੱਕ ਲੱਖ ਪੰਜ ਹਜ਼ਾਰ ਰੁਪਏ ਦੀ। ਬਾਕੀ ਰੇਟ ਮਿੱਤਰੋ ਮੌਕੇ ਦਾ। ਜਿਵੇਂ ਹੁਣ ਆਹ ਸਾਈਜ਼ ਹੋ ਗਿਆ ਆਪਣਾ ਪੰਜ ਤੇ ਅੱਠ, ਆ ਤਿੰਨ ਤੇ ਅੱਠ, ਪੰਜ ਤੇ ਅੱਠ ਸੀ, ਪੰਜ ਤੇ ਸਵਾ ਅੱਠ।
ਹਾਂਜੀ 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 ਇਹ ਪੰਜ ਤੇ ਸਵਾ ਅੱਠ। ਹਾਂਜੀ ਹਾਂਜੀ
ਜੇ ਬੰਦੇ ਨੇ ਆਪਦੀ ਅੱਡ ਸਾਈਜ਼ ਦੇ ਹਿਸਾਬ ਨਾਲ ਟਰਾਲੀ, ਠੀਕ ਹੈ,
ਹਾਂ, ਉਹ ਵੱਖਰੀ ਬਣ ਸਕਦੀ ਹੈ। ਬਾਕੀ ਕਈ ਵਾਰ ਕਿਸੇ ਕੋਲੇ ਹੋਰ ਮਾਡਲ ਹੁੰਦਾ, ਉਹ ਆਪਦੀ ਉਸ ਹਿਸਾਬ ਨਾਲ ਬਣਾ ਸਕਦਾ ਹੈ।
ਠੀਕ ਹੈ, ਜਿਵੇਂ ਮੁੰਡੇ ਹੁਣ ਜਿਵੇਂ ਅਨੰਦਪੁਰ ਵਗੈਰਾ ਤਿਆਰ ਕਰਾ ਕੇ ਲੈ ਕੇ ਜਾਂਦੇ ਆ ਟਰਾਲੀਆਂ, ਫੈਂਸੀ ਆ ਗਿਆ ਜਿਨ੍ਹਾਂ ਦੇ ਦੂਜੇ ਟਾਇਰ ਪਾ ਲੈਂਦੇ ਆ, ਜਿਹਦੇ ਹਿੱਸੇ ਜਿਵੇਂ ਹੁਣ ਆਪਾਂ ਤਾਂ ਇਹਦੇ ਇੱਕ ਸਿੰਗਲ ਹਿੱਸਾ, ਡਬਲ ਹਿੱਸੇ ਵਾਲੀ ਆ ਗਈ, ਤਿੰਨ ਹਿੱਸੇ ਵਾਲੀ ਵੀ ਬਣਾਉਂਦੇ ਆ, ਉਹ ਚੀਜ਼ਾਂ ਵੀ ਤਿਆਰ ਕਰ ਦਿੰਦੇ ਆ ਆਪਾਂ।
ਹਾਂਜੀ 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 ਫੈਂਸੀਆਂ ਮਤਲਬ ਸੀਟਾਂ ਵਗੈਰਾ ਲਵਾ ਦਿੰਦੇ ਵਿੱਚ, ਉਹ ਸਭ ਕੁਝ ਤਿਆਰ ਹੋ ਜਾਂਦੀਆਂ ਹੈਗੀਆਂ। ਡਬਲ ਹਿੱਸੇ ਵਾਲੀਆਂ ਵੀ ਬਣ ਜਾਣੀਆਂ। ਹਾਂ ਹਾਂਜੀ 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 ਉਹ ਉਹ ਤਿਆਰੀ ਵੀ ਉਹ ਵੀ ਤਿਆਰ ਹੋ ਜਾਣਗੀਆਂ, ਉਹ ਆਰਡਰ ਤੇ ਹੀ ਹੋਣਗੀਆਂ ਜੀ।
ਠੀਕ ਹੈ, ਉਹ ਆਰਡਰ ਤੇ ਹੋਣਗੀਆਂ। ਜਿਵੇਂ ਮਿਲਟਰੀ ਵਾਲੀਆਂ ਟਰਾਲੀਆਂ ਜੇ ਕੋਈ ਵੀਰ ਲੱਭੀ ਜਾਂਦਾ, ਇਹ ਮਿਲ ਹੀ ਜਾਣਗੀਆਂ ਮਿਸਤਰੀ ਜੀ ਕੋਲੋਂ।
ਇਹ ਤੁਹਾਨੂੰ ਆਪ ਨੂੰ ਇਹ ਮਿਲੀ ਜਾਣਗੀਆਂ, ਉਹ ਅੰਦਰ ਤਿਆਰ ਕਰੀ ਜਾਂਦੇ।
ਜਿਵੇਂ ਕਹਦੀ ਇਹ ਮੇਨ ਡਾਕਟਰ ਇਹੀ ਨੇ।
ਹਾਂਜੀ ਹਾਂਜੀ
ਤੇ ਹੁਣ ਅੰਦਰ ਨੂੰ ਆ ਜੀ, ਹੁਣ ਤੁਹਾਨੂੰ ਬਣੀਆਂ ਹੋਈਆਂ ਤਾਂ ਦਿਖਾ ਦਿੱਤੀਆਂ, ਇਹਦੀ ਕੀਮਤ ਵੀ ਦੱਸਤੀ। ਹੁਣ ਮਿਸਤਰੀ ਜੀ ਆਹ ਟਰਾਲੀ ਦਾ ਹੁਣ ਢਾਂਚਾ ਤਿਆਰ ਹੋਈ ਜਾਂਦਾ ਹਨਾ ਜੀ?
ਹਾਂ,
ਇਹ ਕੀ ਸਾਈਜ਼ ਆ ਜੀ ਆਹ ਟਰਾਲੀ ਦਾ?
ਇਹ ਸੇਮ ਸਾਈਜ਼ ਹੀ ਹੈ, ਸਾਢੇ ਤਿੰਨ ਬਾਈ ਸਾਢੇ ਸਾਢੇ ਛੇ।
ਇਹ ਸਟੈਂਡਰਡ ਸਾਈਜ਼ ਮਿਲਟਰੀ ਵਾਲੀ ਆ ਗਿਆ।
ਹਾਂ, ਮਿਲਟਰੀ ਵਾਲੀ ਸਾਈਜ਼ ਹੈ।
ਠੀਕ ਹੈ, ਇਹ ਸੇਮ ਸਾਈਜ਼ ਆ। ਤੇ ਫਿਰ ਸਾਰਾ ਕੁਝ ਜਿਵੇਂ ਹਿੱਸੇ ਤੋਂ ਲਾ ਕੇ ਥੱਲੇ ਵਾਲਾ ਮਟੀਰੀਅਲ ਆਪਾਂ ਇੱਥੇ ਹੀ ਤਿਆਰ ਕਰਦੇ ਆ।
ਇੱਥੇ ਤਿਆਰ ਕਰਦੇ ਹਾਂ। ਹਾਂ, ਆਹ ਇਹਦੀ ਚਾਸੀ ਹੈਗੀ ਇਸ ਤਰ੍ਹਾਂ ਦੀ ਚਾਸੀ ਪੂਰੀ ਹੈਵੀ ਹੁੰਦੀ ਹੈ।
ਠੀਕ ਹੈ, ਇੱਧਰ ਚਾਸੀ ਤਿਆਰ ਹੋਈ ਵੀ ਆ।
ਹਾਂ
ਆਹ ਚਾਸੀ ਆ ਗਈ ਮਿੱਤਰੋ, ਆਹ ਉੱਪਰਲੀ ਬਾਡੀ ਆ ਗਈ।
ਹਾਂ, ਉੱਪਰਲੀ ਬਾਡੀ।
ਉਦੋਂ ਬਾਅਦ ਚ ਟਾਇਰ ਤੇ ਹਿੱਸੇ ਉਹ ਰਹਿ ਗਿਆ ਬਸ ਕੱਲਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਕਹਦੀ ਮਿਸਤਰੀ ਟਾਇਰ ਤੇ ਰੈਂਬੀ ਬਾਹਰੋਂ ਲੈ ਕੇ ਆਉਂਦਾ, ਬਾਕੀ ਸਾਰਾ ਕੁਝ ਇਸੇ ਵਰਕਸ਼ਾਪ ਦੇ ਅੰਦਰ ਹੀ ਮਿੱਤਰੋ ਤਿਆਰ ਹੋ ਜਾਂਦਾ।
ਹਾਂਜੀ ਹਾਂਜੀ ਸਭ ਕੁਛ ਇੱਥੇ ਤਿਆਰ, ਸਭ ਕੁਛ ਤਿਆਰ ਹੋ ਜਾਂਦਾ।
ਕਿਸੇ ਵੀ ਵੀਰ ਨੇ ਕੋਈ ਵੀ ਟਰਾਲੀ ਤਿਆਰ ਕਰਾਉਣੀ ਆ ਤਾਂ ਬਾਈ ਸੁਖਵਿੰਦਰ ਸਿੰਘ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਗੱਲਬਾਤ ਕਰਕੇ ਟਰਾਲੀ ਤਿਆਰ ਕਰਾ ਸਕਦੇ ਹੋ ਜਿਹੇ ਜੀ ਮਰਜ਼ੀ। ਜੇ ਵੱਡੇ ਸਾਈਜ਼ ਦੇ ਵਿੱਚ ਵੀ ਕਰਵਾਉਣੀ ਆ ਉਹ ਵੀ ਹੋ ਜਾਊਗੀ।
ਹਾਂਜੀ, ਉਹ ਵੀ ਹੋ ਜਾਣਗੀਆਂ ਜੀ, ਸਾਰੇ ਹੈਗੇ, ਸਾਰੇ ਸਾਰੇ।
ਹੱਲ ਜਿਵੇਂ ਕਰੀਏ ਸਾਰੇ ਐਗਰੀਕਲਚਰ ਵਾਲੇ ਬੰਦਿਆਂ ਦੇ ਆਪਣੇ ਕੋਲ।
ਹਾਂਜੀ ਹਾਂਜੀ
ਨੰਬਰ ਬੋਲ ਦਿਓ ਮਿਸਤਰੀ ਜੀ ਕਿੰਨਾ ਆਪਣਾ?
ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਤਾਲੀ ਇਕਵੰਜਾ ਦੋ ਸੌ ਇਕਾਨਵੇਂ
ਠੀਕ ਹੈ, ਚੁਰਾਨਵੇਂ ਛੇ ਸੌ ਤਰਤਾਲੀ ਇਕਵੰਜਾ ਦੋ ਸੌ ਇਕਾਨਵੇਂ, ਇਕਵੰਜਾ ਦੋ ਸੌ ਇਕਾਨਵੇਂ ਨੰਬਰ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦਾ।
ਇਕਾਨਵੇਂ।
ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਮਿਸਤਰੀ ਜੀ।
ਠੀਕ ਹੈ ਜੀ ਬਾਈ ਜੀ, ਸ਼ੁਕਰੀਆ, ਮਿਹਰਬਾਨੀ।